ਸਾ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਚੜ੍ਹਦੀ ਕਲਾ।
ਪੂਰੀ ਚੜ੍ਹਦੀ ਕਲਾ, ਮੈਂ ਕਿਹਾ ਓਕੇ ਰਿਪੋਰਟ।
ਲਾਈਵ ਚੱਲਦਾ।
ਹੈ।
ਆਪਣੀਆਂ ਸਮੇਂ ਸਵਾਸਾਂ ਨੂੰ ਸਫਲਿਆਂ ਬਣਾਵੇ। ਤੇ ਮਹਾਰਾਜ ਕਹਿੰਦੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ- ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਜਿਹੜੇ ਬੇਭਾਗੇ ਨੇ, ਜਿਹੜੇ ਸੰਗਤ ਨਹੀਂ ਕਰਦੇ, ਸਾਧ ਸੰਗਤ ਮਹਾਰਾਜ ਕਹਿੰਦੇ ਉਹਨਾਂ ਦੇ ਜੀਵਨ ਦੇ ਵਿੱਚ ਮੈਲ ਭਰ ਜਾਂਦੀ ਹੈ, ਭਾਵ ਕਿ ਉਹ ਔਗਣ ਕਮਾਉਂਦੇ ਆ, ਮਾੜੇ ਕਰਮ ਕਰਦੇ ਨੇ ਤੇ ਉਹਨਾਂ ਦੇ ਮਨ ਆਤਮਾ ਨੂੰ ਮੈਲ ਲੱਗ ਜਾਂਦੀ ਹੈ, ਜਿਹਦੇ ਸਦਕਾ ਕਹਿੰਦੇ ਉਹ ਇੱਥੇ ਵੀ ਦੁਖੀ ਤੇ ਅੱਗੇ ਵੀ ਦੁਖੀ। ਇਸ ਕਰਕੇ ਮਹਾਰਾਜ ਕਹਿੰਦੇ ਇਹ ਜਿਹੜਾ ਸਤ ਸੰਗਤ ਦਾ ਸਮਾਂ ਹੈ, ਇਹ ਭਾਗਾਂ ਵਾਲੇ ਨੂੰ ਪ੍ਰਾਪਤ। ਦੇਖ ਦੇਖੀ ਕਟ ਨ ਲਾਗੀ ਵਾਰ। ਪਰਮ ਸਤਿਕਾਰਯੋਗ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ, ਸਤਿਗੁਰੂ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠਣ ਦਾ ਇਹ ਸਮਾਂ ਪ੍ਰਾਪਤ ਹੋ ਗਿਆ।
ਲਓ ਵੀ, ਅੱਜ ਖਵਾਵਾਂਗੇ ਆਪਾਂ ਸੰਗਤ ਨੂੰ ਖੀਰ ਇਲਾਇਚੀਆਂ ਵਾਲੀ। ਲੈ ਫੜ, ਹੱਥ ਨਾ ਲਾਈ। ਆ ਜਾ ਲਾਣੇ ਫਿਰ ਇੱਧਰ ਆ ਜਾ।
ਜਿਹਦੇ ਅੰਗ ਸੰਗ ਪ੍ਰਭ ਹੈ, ਉਹਨੂੰ ਫੇਰ ਕਿਸ ਦਾ ਡਰ ਹੈ?
ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।